ਕਿ ਨਾ ਪੰਜਾਬ 'ਚ ਰਹੂਗਾ ਖੂਨੀ ਪੰਜਾ, ਨਾ ਰਹੂਗੀ ਇਹ ਟੋਪੀ, ਝੂਲੂਗਾ ਕੇਸਰੀ ਝੰਡਾ ਤੇ ਤੱਕੜੀ ਚੋਂ ਨਿਸ਼ਾਨ।
Sukhbir Badal ਦੇ ਵਿਰੋਧੀਆਂ ਦੇ ਉੱਤੇ ਇਸ ਹਮਲੇ ਤੋਂ ਅਕਾਲੀ ਦਲ ਦਾ ਆਉਂਦੀਆਂ ਚੋਣਾਂ ਦੇ ਲਈ ਭਰੋਸਾ ਤਾਂ ਝਲਕਦਾ ਏ, ਪਰ ਇੰਨੇ ਭਰੋਸੇ ਦੇ ਬਾਵਜੂਦ ਸੁਖਬੀਰ ਆਮ ਆਦਮੀ ਪਾਰਟੀ ਦੀ ਤਰ੍ਹਾਂ ਦੋ ਹਜ਼ਾਰ ਸਤਾਰਾਂ ਵਿੱਚ ਸੀਟਾਂ ਦੀ ਸੈਂਚਰੀ ਦਾ ਦਾਅਵਾ ਨਹੀਂ ਕਰ ਸਕੇ। ਸੁਖਬੀਰ ਬਾਦਲ ਦੇ ਹਿਸਾਬ ਨਾਲ ਅਕਾਲੀ ਦਲ ਬੀਜੇਪੀ ਗੱਠਜੋੜ ਕਿੰਨੀਆਂ ਸੀਟਾਂ ਜਿੱਤੇਗਾ, ਉਹ ਵੀ ਸੁਣੋ।
ਬਾਰਾਂ ਵਿੱਚ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀਆਂ ਬਹੱਤਰ ਸੀਟਾਂ ਆਈਆਂ ਸੀ। ਮੈਂ ਕਿਹਾ, ਸੇਖੋਂ ਸਾਹਿਬ, ਇਹ ਜਿਹਾ ਤੂਫਾਨ ਪੰਜਾਬ ਚੱਲ ਰਿਹਾ ਹੈ, ਅਗਲੇ ਸਾਲ ਜੋ ਰਿਜ਼ਲਟ ਆਉਣਗੇ, ਪਚਾਨਵੇਂ ਸੀਟਾਂ ਤੋਂ ਵੱਧ ਤੁਹਾਡੀ ਸਰਕਾਰ ਲੈ ਕੇ ਆਓ।
ਬਠਿੰਡਾ ਦੀ ਮੌੜ ਮੰਡੀ ਪਹੁੰਚੇ ਸੁਖਬੀਰ ਬਾਦਲ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਸਟੇਜ ਤੋਂ ਤਾਂ ਹਮਲਾ ਬੋਲਿਆ ਹੀ, ਪੱਤਰਕਾਰਾਂ ਦੇ ਨਾਲ ਗੱਲ ਕਰਦਿਆਂ ਆਪ ਦੇ ਲੀਡਰਾਂ ਤੇ ਪੰਜਾਬ ਤੇ ਪੰਜਾਬੀਆਂ ਨੂੰ ਲੁੱਟਣ ਦੇ ਇਲਜ਼ਾਮ ਵੀ ਲਾ ਦਿੱਤੇ।
ਮੈਂ ਕਹਿੰਦਾ ਸਾਰੇ ਆਪ ਵਾਲੇ ਸਣੇ ਸੰਜੇ ਸਿੰਘ, ਸਣੇ ਭਗਵੰਤ ਮਾਨ, ਸਾਰੇ ਪੈਸੇ ਲੁੱਟੀ ਜਾਂਦੇ ਆ।
ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਚੋਣਾਂ ਦੇ ਦੌਰਾਨ ਕੇਂਦਰੀ ਸੁਰੱਖਿਆ ਦਸਤੇ ਪੰਜਾਬ ਦੇ ਵਿੱਚ ਲਾਉਣ ਦੇ ਬਿਆਨ ਤੇ ਵੀ ਸੁਖਬੀਰ ਬਾਦਲ ਨੇ ਨਿਸ਼ਾਨਾ ਸਾਧਿਆ।
ਮੈਂ ਕਹਿੰਦਾ ਅਮਰੀਕਾ ਦੀ ਫੋਰਸ ਲਿਆਓ, ਅਮਰੀਕਾ 'ਚ ਮੰਗਾ ਲਓ।